ਕ੍ਰੀਨ ਤੇ ਤੁਸੀਂ ਸਕੂਲ ਦੀਆਂ ਤਸਵੀਰਾਂ ਦੇਖ ਰਹੇ ਹੋ ਤੇ ਉੱਥੇ ਹੀ ਸਕੂਲ ਦੇ ਵਿੱਚ ਮਾਪਿਆਂ ਦਾ ਇਕੱਠ ਵੀ ਹੋਇਆ ਦਰਅਸਲ ਜਦੋਂ ਸਕੂਲੀ ਬੈਂ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤਾਂ ਇੱਕ ਮਹਿਲਾ ਫਾਰਚਨਰ ਕਾਰ ਚਾਲਕ ਉਹ ਪਿਸਤਲ ਲੈ ਕੇ ਸਕੂਲ ਦੀ ਬੈਂ ਦੇ ਵਿੱਚ ਚੜ ਜਾਂਦੀ ਹੈ ਜਿਸ ਕਰਕੇ ਸਕੂਲ ਦੇ ਬੱਚੇ ਵੀ ਸਹਿਮ ਜਾਂਦੇ ਨੇ ਫਾਰਚਨਰ ਕਾਰ ਵਾਲੀ ਮਹਿਲਾ ਨੇ ਅਜਿਹੀ ਕਰਤੂਤ ਕਰ ਦਿੱਤੀ ਜਿਸ ਨੂੰ ਲੈ ਕੇ ਸਕੂਲ ਦੇ ਪ੍ਰਿੰਸੀਪਲ ਅਤੇ ਮਾਪਿਆਂ ਦੀਆਂ ਲਤਾਂ ਕੰਬ ਗਈਆਂ ਅਤੇ ਸਕੂਲ ਬੈਂ ਦੇ ਵਿੱਚ ਸਵਾਰ ਉਨਾ ਬੱਚਿਆਂ ਦੇ ਵੀ ਹੋਸ਼ ਉੱਡ ਗਏ ਸਕੂਲੀ ਬੈਂ ਦੇ ਵਿੱਚ ਬੱਚਿਆਂ ਨੂੰ ਵੀਡੀਓ ਬਣਾਉਣੀ ਮਹਿੰਗੀ ਪੈ ਗਈ ਕਿਉਂਕਿ ਉਹ ਵੀਡੀਓ ਬਣਾ ਰਿਹਾ ਤਾਂ ਗੁੱਸੇ ਵਿੱਚ ਆਈ ਮਹਿਲਾ ਪਿਸਤਲ ਲੈ ਕੇ ਬੈਂ ਦੇ ਵਿੱਚ ਚੜ ਜਾਂਦੀ ਹੈ ਤੇ ਵੀਡੀਓ ਡਿਲੀਟ ਕਰਵਾਉਣ ਦੀ ਗੱਲ ਕਹਿੰਦੀ ਹੈ ਪਿਸਤਲ ਨਾਲ ਔਰਤ ਨੂੰ ਦੇਖ ਕੇ ਬੱਚੇ ਸਹਿਮ ਜਾਂਦੇ ਨੇ ਸਕੂਲ ਪ੍ਰਿੰਸੀਪਲ ਨੇ ਔਰਤੇ ਇਲਜ਼ਾਮ ਲਗਾਉਂਦਿਆਂ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਉੱਥੇ ਸਕੂਲ ਦੇ ਵਿੱਚ ਬੱਚਿਆਂ ਦੇ ਮਾਪੇ ਵੀ ਪਹੁੰਚੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਵਾਤੀ ਕਈ ਹੈ ਮੈਂ ਪ੍ਰਿੰਸੀਪਲ ਗਾਰਡਨ ਵਿਲੀ ਇੰਟਰਨੈਸ਼ਨਲ ਸਕੂਲ ਸਮਰਾਲਾ ਝਲਪੁਰਾ ਤੋਂ ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀਵਾਲਾ ਤੋਂ ਵੈਨ ਚ ਆ ਰਹੇ ਸੀ ਲਗਭਗ 25 ਬੱਚੇ ਸਵਾਸੀ ਵਿੱਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਦਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ ਜਿਹੜੀ ਕਿ ਡਰਾਈਵਰ ਚਲਾ ਮੋਫਰਚਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੇ ਹੋਏ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਹੋ ਰਿਹਾ ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਸ ਅਰ ਬੱਚੇ ਕਾਲ ਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹੁੰਦੇ ਆ ਵੀ ਸਾਡੀ ਹੈਲਪ ਕਰਨ ਜਾਤੋ ਜ਼ਿਆਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆਪਾਂ ਦੇ ਸਾਜੇ ਹਨ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਔਰ ਖਾਸ ਕਰਕੇ ਬੱਚਿਆਂ ਨੂੰ ਐਸੇ ਟਰੋਮਾ ਤੋਂ ਨਾ ਗੁਜ਼ਰਨਾ ਪਵੇ ਸਾਡੀ ਆਈ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਗਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਇੱਕ ਮੁਲਾਜ਼ਮ ਵਗੈਰਾ ਸੀ ਕਿ ਕੁਝ ਪਤਾ ਨਹੀਂ ਹੈ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜੀ ਕਿ ਕੁਝ ਬੱਚੀਆਂ ਨੇ ਦੱਸਿਆ ਕਿ ਮੈਮ ਕੀ ਉਹ ਇਹ ਅਗਰੈਸਿਵ ਜਿਵੇਂ ਆਪਣੇ ਸੈਂਸਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਪੁਸਚਸ ਹੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਕਿਹਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸਿਪਾਈ ਹੋਈ ਤੇ ਉਹ ਮਲੇਗੀ ਮਲਾਜਮ ਆਪਾਂ ਨਹੀਂ ਕਹਿ ਸਕਦੇ ਸ਼ਿਵਾਜਾ ਸਵਿਲੀਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਕਹਿ ਲੱਗਾ ਵੀ ਉਹ ਸ਼ਾਇਦ ਆਪਣੀ ਸੈਂਸਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪੌਂਸਿਬਿਲਟੀਜ਼ ਨਹੀਂ ਪਤਾ ਉਹੀ ਇੰਨੇ ਛੋਟੇ ਛੋਟੇ ਬੱਚਾ ਤੇ ਗੰਤਾਂਾਂ ਸਾਲ ਰਹਾ ਮੈਮ ਬੱਚਿਆਂ ਨੂੰ ਕੁਝ ਦੱਸਿਆ ਇੰਦਰ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਦੀਆਂ ਜੀ ਬਸ ਇੱਕੋ ਹੀ ਵੀਡੀਓ ਸੀ ਸਰ ਜ਼ਿਆਦਾ ਕੋਈ ਨਹੀਂ ਸੀ ਬੱਚੇ ਆਪਸ ਵਿੱਚ ਛੇੜ ਰਹੇ ਸੀ ਇੱਕ ਬੱਚਾ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਵਹਿੰਗੀ ਕਾਰ ਜਾਂ ਕੁਛ ਆਰੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇ ਮਾਮੇ ਜੇ ਇਹ ਪੂਰੀ ਐਸੀ ਤਰੀਕਾ ਤਾਂ ਬੈਕ ਸੀਟ ਤੇ ਬੈਠੇ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ ਉਹਨੇ ਕਿਹਾ ਵੀ ਦੇਖ ਤੇਰੇ ਮਾਮਨਾ ਦੀ ਵੀ ਗੱਡੀ ਆ ਗਈ ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਐਮ ਕਰਕੇ ਬੱਚੇ ਵੱਲੋਂ ਘਰ ਦਿੱਤੀ ਗਈ ਜਿਹੜੇ ਬੱਚੇ ਨੂੰ ਚੜਾ ਰਹੇ ਸੀ ਬਸ ਇੰਨੀ ਵੀਡੀਓ ਸੀ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਉਹ ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਿਹਾ ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ ਵੀਡੀਓ ਦੰਦੇ ਕੁਟ ਨੂੰ ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਤਾਂ ਵੀ ਨਹੀਂ ਸੀ ਪਤਾ ਕਿੰਨੀ ਕੁ ਉਮਰ ਦੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਕਿਦਾਂ ਦਾ ਸੀਗਾ ਪਹਿਰਾਵਾ ਉਹ ਲੁਧਿਆਣੇ ਤੋਂ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪਹਿਰਾਵਾ ਵੈਸਟਰਨ ਸੀਗਾ ਆਈ ਗੈਸ ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਪਾਇਰ ਕਿਤੀ ਸੀ 30 ਤੋਂ 40 ਦੇ ਇਨ ਬਿਟਵੀਨ ਉਹਨਾਂ ਦੀ ਏਜ ਰਹੀ ਹੋਗੀ ਮੈਂ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ 'ਚ ਆਲਾਓ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਹੁੰਦੇ ਮੋਬਾਈਲਸ ਅਲਾਉ ਨਹੀਂ ਹੈ ਸਰ ਜਦ ਬੱਚੇ +1 +2 ਚੋਇੰਗ ਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸ ਵਾਸ ਪੇਰੈਂਟ ਰਿਕੁਐਸਟ ਹੋ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਤਾਂ ਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਤੋਂ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕੀਤੀ ਜਿਹਦੇ ਬੱਚੇ ਨੂੰ ਹਮ ਕੀਤਾ ਗਿਆ ਉਹ ਨਾਲ ਬਲੇ ਵਿੱਚ ਤਕਰੀਕਾ ਨਾਲ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਕੀ ਔਰ ਦੇ ਵੀ ਰਹੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਤੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੀਸ਼ਨ ਵਾਲੇ ਕੈਮਰਾਜ਼ ਨੇ ਔਰ ਸਾਡੇ ਹੈਲਪਰ ਨੂੰ ਪਿਆਰ ਨਹੀਂ ਔਰ ਦੇਖਦੇ ਵਗੈਰਾ ਸਟੂਡੈਂਟ ਹਨ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇਕਦਮ ਘਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਥਾਣੀ ਔਰ ਫਿਰ ਬੱਚੇ ਤੇ ਥਾਣੀ ਤੇ ਉਹ ਆਪਣੇ ਸੈਂਸਿਸ ਚ ਨੇ ਨੇ ਬੱਚਾ ਨੇ ਵੀ ਮੂਮੈਂਟ ਲਈਤੀ ਆਪਣੀ ਸੈਂਸਿਸ ਚ ਵਾਪਸ ਆਨ ਨੂੰ ਹੋਣ ਦੇ ਬਾਵਜੂਦ ਵੀ ਨਹੀਂ ਆਏ ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ ਜੈਪ ਟਾਈਮ ਕੀ ਹੋ ਸਕਦਾ ਜਿੰਨੇ ਕਰ ਸਰ بچے 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ ਕੀ ਮੰਗ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੂਟ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਸਰ ਇਸ ਕਰਨਾ ਤਾਂ ਮੈਂ ਕੁਝ ਕੈਂਸ ਆਦੀ ਇਹਨੂੰ ਤਾਂ ਕਹ ਸਕਦੇ ਵੀ ਲਾਅ ਐਂਡ ਆਰਡਰ ਦਾ ਲੋਕਾਂ ਨੂੰ ਸ਼ਰ ਦਰੀ ਨਹੀਂ ਰਿਹਾ ਜਿਆ ਜੋ ਗਨਾਂ ਤਾਂ ਕਿਸੇ ਤੇ ਵੀ ਤਾਨਣਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫਕੋਰਸ ਉਹਨਾਂ ਦੀ ਫੈਮਿਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਦਾ ਕਰਨ ਜਾ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹਦੇ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੇ ਉਹ ਲਾਇਸੈਂਸ ਗਨ ਹੋਵੇ ਜਾਂ ਉਹਨੂੰ ਕੈਰੀ ਕਰਕੇ ਐਵੇਂ ਲਹਿਰਾਂਦਾ ਹੋਇਆ ਸੰਕਾ ਤੇ ਤਾਨਾ ਜਾਵੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਸਾਡੇ ਬੱਚੇ ਤੇ ਗਾਰਡਨ ਵੈਲੀ ਸਕੂਲ ਚ ਪੜਦੇ ਆ ਬਿਆਲਪੁਰਾ ਐਕਚੁਅਲੀ 1+1 ਚ ਬੱਚੇ ਹੁੰਦੇ ਮਾਚੀਵਾਰੇ ਬ੍ਰਾਂਚ ਆ ਸਾਡੀ ਉਤੋਂ ਪੇਪਰ ਦੇ ਘਾਰੇ ਸੀ ਵਾਪਿਸ ਤੇ ਇਧਰ ਹਾਈਵੇ ਇਕ ਨੀਕੋਧਮ ਗੈਂਦ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉਤਰ ਕੇ ਇਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੇ ਕਹਿ ਰਿਹਾ ਸੀ ਕਿ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਇੱਚੇ ਤੇ ਮਤਲਬ ਬੱਚੇ ਨੂੰ ਡਿਲੀਟ ਕਰਵਾਈ ਜਾਵੇ ਫਿਰ ਉਹ ਮਨੇ ਕਿਹਾ ਵੀ ਡਰਾਈਵਰ ਨੇ ਤੁਸੀਂ ਆਪ ਕਹੋ ਅੰਦਰ ਜਾ ਕੇ ਉਹ ਲੇਡੀ ਮਤਲਬ ਜ਼ਿੰਦਗੀ ਚ ਚਲੀ ਗਈ ਤੇ ਇੱਕ ਉਹਨਾਂ ਬੱਚੇ ਦੇ ਅੰਦਰ ਜਾ ਕੇ ਮਤਲਬ 1 ਪੁਆਇੰਟ ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਪੂਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ ਦਨੋ نیچے ਉਹ ਮਤਲਬ ਉਤਰ ਗਏ ਪਰ ਮੇਰੇ بیٹے ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ساری ਘਟਨਾ ਤਾਂ ਸੀ ਬਿਲਕੁਲ ਇੱਕਦਮ ਸ਼ੌਕ ਬੁਖਰੀ ਇਹ ਕਿਵੇਂ ਹੋ ਗਿਆ ਅਤੇ ਇਸ ਘਟਨਾ ਤੋਂ ਬਾਅਦ ਸਕੂਲ ਦੇ ਡਰਾਈਵਰ ਨੇ ਕੀ ਕਿਹਾ ਆਉਸ ਹੁੰਦੇ ਹਾਂ ਤੇ ਮੇਰਾ ਨਾਮ ਹੈ ਰਾਮ ਲਾਲ ਪਿੰਡ ਸਿਹਾਲਾ ਜੀ ਮੇਰਾ ਤੇ ਕੀ ਕੰਮ ਕਰਦਾ ਮੈਂ ਡਰਾਈਵਿੰਗ ਕਰਦਾ ਜੀ ਆਪਣੇ ਗਾਰਡਨ ਵੈਲੀ ਚ ਸਕੂਲ ਚ ਕੱਲ ਕੀ ਘਟਨਾ ਹੋਈ ਹੈ ਜਿਹੜੀ ਘਟਨਾ ਵਾਪਰੀ ਹੈ ਜਿਹੜੀ ਇਹ ਘਟਨਾ ਹੋਈ ਹੈ ਜੇ ਮੈਂ ਮੱਛੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਪਲੱਸ 2 ਵਾਲੇ ਉਹਨਾਂ ਨੂੰ 12:00 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਮੈਂ ਤਾਂ ਆਪਣਾ ਰਾਮ ਨਾਲ ਆ ਰਿਹਾ ਜੀ ਉਹੀ 40 ਕ ਦੀ ਸਟਰੀਟ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ ਜਦ ਮੈਂ ਪੌੜ ਉੱਤਰਿਆ ਜੀ ਜਦ ਪੌੜ ਉੱਤਰ ਤੇ ਦੇਖੀ ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਾਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ ਮਨ ਖਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਬੂਰੇ ਉਹਨੇ ਰੋਕ ਕੇ ਜੀ ਗੱਡੀ ਫਿਰ ਦੂਰ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾਰ ਦਿੱਤੀ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੁਰੇ ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਿਹਦੇ ਗੱਡੀ ਦੇ ਵਿੱਚ ਆ ਚੜੀ ਗਈ ਆ ਕੇ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ ਕਹਿੰਦੀ ਤੈ ਮੇਰੀ ਮੂਵੀ ਬਣਾਈ ਆ ਉਹ ਮੇਰੀ ਮੂਵੀ ਡਿਲੀਟ ਕਰ ਬਸ ਇਹਨੀ ਗੱਲ ਕਹਿ ਕੇ ਉਹ ਜਦੇ ਫੇਰ ਪਿਸਟਲ ਲੈ ਕੇ ਫੇਰ ਆਪਣੀ ਗੱਡੀ ਚਲੇ ਗਈ ਬਸ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ ਉਹਨੇ ਟੇਡੀ ਕਰਕੇ ਲਾਤੀ ਗੱਡੀ ਕੀ ਲੱਗਦਾ ਲੇਡੀਜ਼ ਕੀ ਕੀ ਸੀ ਕੀ ਮਰਜ਼ੀ ਕੀ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ ਲੇਡੀ ਜੋ ਹੋਈ ਹੈਗੀ 35 ਦੇ ਸਪੈਕਟਿਕ ਸਾਲ ਦੇ ਗ੍ਰੇਡ ਸੀ ਤੇ ਕਿਦਾਂ ਦਾ ਬਿਹੇਵੀਅਰ ਕਿਹਾ ਜਾਂ ਸੀ ਉਹਦਾ ਕੁਛ ਡਾ ਦਾ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲੀਏ ਜੀ ਆ ਕੇ ਉਹ ਗੱਡੀ ਦੇ ਵਿੱਚ ਜਣੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਠਾਲ ਲੈ ਜਿਹਨੇ ਮੂਵੀ ਬਣਾਈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਆ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਆ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ ਇਹ ਬਹੁਤ ਮੰਨ ਭਾਗੀ ਘਟਨਾ ਹੋਈ ਹੈ ਜੀ ਇਹ ਉਹ ਜੇ ਫਰਜ਼ ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ ਮੇਰੇ ਵੀ ਮਾਰ ਸਕਦੀ ਸੀ ਇਹ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਤੇ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਈ ਤਸ ਹਾਂ ਜੀ ਅੱਜ ਆਏ ਵੀ ਨਹੀਂ ਬੱਚੇ ਕਈ ਤੇ ਬਹੁਤ ਜਣੀ ਮੰਨ ਭਾਗੀ ਹੋਈ ਹੈ ਕੀ ਕੀ ਕਹਿਣਾ ਕਿ ਉਹਨੇ ਮੰਗ ਕੀ ਕਰਦੇ ਨੇ ਕਹਿਣਾ ਜਾਂਦਾ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ 'ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ। ਹਾਂ ਜਿਸਮਰਾਹ ਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ। ਇਸ ਬੰਦੇ ਵਿੱਚ ਜਦੋਂ ਥਾਣਾ ਮੁਖੀ ਦਵਿੰਦਰ ਪਾਲ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਨੂੰ ਇਹ ਮਾਮਲਾ ਸ਼ੱਕੀ ਲੱਗ ਰਿਹਾ ਤੇ ਬੰਦ ਦੀ ਤਫ਼ਤੀਸ਼ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਪਰ ਇੱਕ ਮਾਮਲਾ ਸੀ ਕਿ ਉਹ ਬੱਸ ਚੋਪੀ ਗਈ ਹੈ ਜੀ ਕੱਲ ਸਕੂਲ ਬੈਂਡ ਤੇ ਕੀ ਹੈਗਾ ਜੀ ਮਾਮਲਾ ਸਾਰਾ। ਮਾਮਲਾ ਸਾਡੇ ਧਿਆਨ 'ਚ ਆਇਆ ਹੈ ਗਾਰਡਨ ਵੈਲੀ ਦਿয়ালਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵੜਾ ਸਾਹਿਬ ਤੋਂ ਆ ਰਹੇ ਸੀ। ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਮੱਧਿਆਲ ਪ੍ਰਵਾਹ ਨੂੰ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ। ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ। ਉਹ ਰਿਪੋਰਟ ਕਰਾਓ। ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ। ਤੇ ਉਹਨਾਂ ਲੜਕਾ ਪਸੰਡਿਆ ਤੇ ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਐ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਆਂ ਚਲੇ ਗਏ ਸਰ ਇਹ ਵੀ ਗਿਆ ਹੋ ਜਾਂਦਾ ਵੀ ਗਨਪਵਾਂਡ ਤੇ ਹੋਇਆ ਜੀ ਸਾਰਾ ਇਹ ਇਨਸੀਡੈਂਟ ਕੀ ਹੈ ਇਹਦੇ ਵਿੱਚ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਡਰਾਈਵਰ ਨੇ ਇਹ ਗੱਲ ਦੱਸਿਆ ਜਦੋਂ ਲੇਡੀਆਂ ਗੱਡੀ ਵਿੱਚੋਂ ਉਤਰੀ ਲੇਡੀਆਂ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਿਵਾਲਵਰ ਉਹਨਾਂ ਫੜਿਆ ਸੀ ਕਵਰ ਦੇ ਵਿੱਚ ਸੀ ਰਿਵਾਲਵਰ ਉਹ ਇੱਦੇ ਜਦੋਂ ਗਈ ਉਹ ਕਬਰ ਦੇ ਵਿੱਚ ਸੀ ਥੱਲੇ ਕਦੇ ਵੱਲ ਤਾਂ ਨਹੀਂ ਨਾ ਹੀ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਪੜਿਆ ਤੇ ਹੁਣ ਕੀ ਜਾਂਚ ਕਰ ਰਹੇ ਜੀ ਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚਨਰ ਜੀ ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਹੋ ਜੋ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਉਹਨਾਂ ਨੇ ਕਿਹਾ ਵੀ ਕੈਮਰੇ ਲੱਗੇ ਆ ਕੈਮਰੇ ਖਰਾਬ ਹੋਏ ਨੇ ਜਾਂ ਇਹਦੇ ਵਿੱਚ ਕੋਈ ਗੱਲ ਹੋਉਂਦੀ ਹੈ ਤਾਂ ਨੋਟ ਵੀ ਕਰ ਲਈ ਜੋ ਕੋਈ ਗੱਲ ਸਾਹਮਣੇ ਆਉਂਦੀ ਹੈ ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ ਪਰ ਗੱਡੀ ਟ੍ਰੇਸ ਕਰ ਲਈ ਹੈ ਖੈਰ ਪੁਲਿਸ ਵੱਲੋਂ ਮਾਮਲਾ ਸ਼ੱਕੀ ਦੱਸ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਪਰ ਦੂਜੇ ਪਾਸੇ ਇਹ ਵੀ ਸਵਾਲ ਉੱਠਦਾ ਹੈ ਕਿ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਫੋਨ ਅਲਾਉਟ ਸੀ ਜਾਂ ਫਿਰ ਨਹੀਂ ਹਕੀਕਤ ਕੀ ਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ